ਜਦੋਂ ਤੁਹਾਨੂੰ ਕੋਈ ਫੋਨ ਕਰਕੇ ਕਹਿ ਦਿਓ ਤੁਹਾਡਾ ਇੱਕੋ ਜਿਹਾ ਹੁੰਦਾ, ਮੈਂ ਦੇਖਦਾ। ਹੁਣ ਬਾਕੀ ਐਸਪੀ ਸਾਹਿਬ ਨਾਲ ਕਰੋ ਗੱਲ, ਕੋਈ ਨਹੀਂ, ਅਸੀਂ ਵੀ ਕਰਦੇ ਹਾਂ। ਨਹੀਂ, ਇਕੱਲੇ ਫੋਨ ਨਹੀਂ, ਕਿਸੇ ਕੇਸ ਦੇ ਮਾਮਲੇ ਕਿਸੇ ਕੇਸ ਦੇ ਮਾਮਲੇ 'ਚ ਫੋਨ ਕਰਨਾ, ਹੋਰ ਆਪਾਂ ਕਿਹੜਾ ਉੱਦਾਂ ਗੱਪਾਂ ਮਾਰਨੀਆਂ? ਆਪਾਂ ਤਾਂ ਕਿਸੇ ਕੇਸ ਕਿਸੇ ਕੇਸ ਦੇ ਮਾਮਲੇ 'ਚ ਹੀ ਆਪਾਂ ਕਰਨਾ ਹੁੰਦਾ, ਉੱਦਾਂ ਤਾਂ ਤੁਹਾਨੂੰ ਕਰਨਾ ਹੀ ਨਹੀਂ ਹੁੰਦਾ। ਕੋਈ ਨਹੀਂ, ਦੱਸਦੇ ਆ ਜੀ, ਤੁਸੀਂ ਪਹਿਲਾਂ ਐਸਪੀ ਸਾਹਿਬ ਨੂੰ ਮਿਲ ਲਓ। ਕੋਈ ਨਹੀਂ, ਆਹਮੋ ਸਾਹਮਣੇ ਕਰਾਂਗੇ, ਆਹਮੋ ਸਾਹਮਣੇ ਕਰਾਂਗੇ। ਕੋਈ ਨਹੀਂ, ਪਹੁੰਚੋ ਤੁਸੀਂ, ਪਹੁੰਚੋ। ਇਹ ਕਿਸੇ ਅਫਸਰ ਦਾ ਮੁੰਡਾ ਹੈ ਕਿ ਕਿਸੇ ਪੋਲੀਟੀਸ਼ੀਅਨ ਦਾ? ਨਹੀਂ, ਮਤਲਬ ਇੱਕ ਹੁੰਦਾ ਨਾ ਵੀ ਤੁਸੀਂ ਐਸਐਚਓ ਸਾਹਿਬ ਨੂੰ ਕਿਹਾ।
ਹਾਂਜੀ ਜਰਨੈਲ ਜੀ, ਕੀ ਮਾਮਲਾ? ਤੁਸੀਂ ਸਰਕਾਰ ਦੇ ਨੁਮਾਇੰਦੇ ਹੋਣ ਤੋਂ ਬਾਅਦ ਧਰਨਾ ਲਾਣਾ ਪੈ ਗਿਆ, ਕੀ ਮਾਮਲਾ ਸਾਰਾ ਹੈ?
ਅੱਜ ਅਸੀਂ ਐਸਪੀ ਦਫ਼ਤਰ ਫਗਵਾੜਾ ਦੇ ਬਾਹਰ ਬਹੁਤ ਨਿਰਾਸ਼ਾ ਦੇ ਵਿੱਚ ਬੈਠੇ। ਕਾਰਨ ਕੀ ਹੈ ਕਿ ਸਾਡੇ ਇੱਕ ਆਹ ਚਹੇੜੂ ਤੋਂ ਸਾਥੀ ਹੈ, ਗੁੱਜਰ ਭਾਈਚਾਰੇ ਨਾਲ ਸੰਬੰਧਿਤ ਹੈ। ਇਹਦੇ ਪੰਜ ਬੇਟੀਆਂ ਇਹਦੀਆਂ, ਪਸ਼ੂ ਚਾਰਨ ਦਾ ਕੰਮ ਕਰਦੇ ਆ, ਰੋਜੀ ਰੋਟੀ ਉਹਦੇ ਤੋਂ ਇਹਨਾਂ ਦੀ ਚੱਲਦੀ ਆ। ਇਹਨਾਂ ਦੀਆਂ ਦੋ ਬੇਟੀਆਂ ਪਸ਼ੂ ਚਾਰ ਰਹੀਆਂ ਸੀ ਕੱਲ੍ਹ, ਤਾਂ ਕੁਝ ਬੰਦਿਆਂ ਨੇ ਇਹਨਾਂ ਦੀ ਬੇਟੀ ਜਿਹਦੀ ਉਮਰ ਚੌਦਾਂ ਸਾਲ ਆ, ਉਹਨੂੰ ਹੱਥ ਪਾਇਆ, ਉਹਦੇ ਨਾਲ ਬਦਤਮੀਜ਼ੀ ਕੀਤੀ ਔਰ ਬੇਟੀ ਇੰਨੀ ਨਿਰਾਸ਼ ਹੋ ਗਈ ਕਿ ਬੇਟੀ ਨੇ ਘਰ ਜਾ ਕੇ ਫਰਨਾਇਲ ਜਿਹੜੀ ਆ ਉਹ ਪੀ ਲਈ ਤੇ ਉਹ ਅੱਜ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ। ਔਰ ਇਹ ਘਟਨਾ ਜਿਹੜੀ ਆ ਪਹਿਲੀ ਵਾਰ ਨਹੀਂ ਹੋਈ, ਅਸੀਂ ਅੱਜ ਅੱਕ ਕੇ ਬੈਠੇ ਆ। ਇਹ ਪਹਿਲੀ ਵਾਰ ਘਟਨਾ ਇਹ ਦੋ ਹਜ਼ਾਰ ਵੀਹ ਦੇ ਵਿੱਚ ਪਿੰਡ ਦੇ ਹੀ ਕੁਝ ਬੰਦਿਆਂ ਨੇ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੇ ਸੀ, ਇਹਨਾਂ ਦੇ ਇਹਨਾਂ ਨੂੰ ਥ੍ਰੈਟ ਕਰਦੇ ਸੀ ਔਰ ਅ, ਅ, ਟਰੈਕਟਰ ਦੇ ਉੱਤੇ ਵੱਡਾ ਡੀਜੇ ਸਿਸਟਮ ਲਗਾ ਕੇ ਅਸ਼ਲੀਲ ਗਾਣੇ ਵਜਾਉਂਦੇ ਸੀਗੇ। ਤੇ ਉਦੋਂ ਵੀ ਇਹਨਾਂ ਨੇ ਕਿਹਾ, ਉਹ ਹਰਕਤਾਂ ਤੋਂ ਬਾਜ ਨਹੀਂ ਆਏ ਤੇ ਉਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੋਈ ਸੀ ਦੋ ਹਜ਼ਾਰ ਵੀਹ ਦੇ ਵਿੱਚ। ਉਸ ਤੋਂ ਬਾਅਦ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਵਿੱਚ ਪੈ ਕੇ ਐਫ ਆਈ ਆਰ ਜਿਹੜੀ ਆ ਉਹ ਉਹਦਾ ਰ- ਸਮਝੌਤਾ ਕਰਵਾਤਾ, ਮਾਫੀ ਮੰਗ ਗਏ, ਲੇਕਿਨ ਉਹਨਾਂ ਨੇ ਉਹ ਗੱਲ ਦਿਲ ਦੇ ਵਿੱਚ ਰੱਖੀ ਤੇ ਹੁਣ ਕੁਝ ਹੋਰ ਬੰਦਿਆਂ ਤੋਂ, ਪ੍ਰਵਾਸੀ ਜਿਹੜੇ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਕੋਲੋਂ ਪਿਛਲੇ ਸਾਲ ਨਵੰਬਰ ਮਹੀਨੇ 'ਚ ਵਿਸ਼ਵਕਰਮਾ ਪੂਜਾ ਵਾਲੇ ਦਿਨ ਕੁੜੀ ਦੇ ਨਾਲ ਖਿੱਚਧੂਹ ਪਸ਼ੂ ਚਾਰਨ ਗਈ ਦੇ ਨਾਲ ਕੀਤੀ, ਉਹਦੇ ਨਾਲ ਕਾਫੀ ਬਦਤਮੀਜ਼ੀ ਕੀਤੀ। ਉਹਦੀ ਐਫ ਆਈ ਆਰ ਜਿਹੜੀ ਆ ਪੁਲਿਸ ਨੇ ਵੀਹ ਦਿਨ ਬਾਅਦ ਦਰਜ ਕੀਤੀ ਔਰ ਉਹ ਤਿੰਨ ਸੌ ਚੁਰੰਜਾ ਦੇ ਵਿੱਚ। ਉਹਦੇ ਵਿੱਚ ਅੱਜ ਤੱਕ ਉਹਨਾਂ ਬੰਦਿਆਂ ਦੀ ਅਰੈਸਟ ਨਹੀਂ ਪਾਈ ਗਈ ਜਿਹੜੇ ਬੰਦੇ ਬੈਕ ਐਂਡ ਤੇ ਜਿਹੜੇ ਇਹ ਕੰਮ ਕਰਵਾ ਰਹੇ ਆ।
ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਕੱਲ ਫਿਰ ਉਹੀ ਹਰਕਤ ਹੋਈ ਕੁੜੀ ਦੇ ਨਾਲ। ਉਹਨਾਂ ਨੇ ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਔਰ ਕੁੜੀ ਜੇਰੇ ਇਲਾਜ। ਔਰ ਸਭ ਤੋਂ ਅਫਸੋਸ ਦੀ ਗੱਲ ਕਿ ਥਾਣਾ ਸਦਰ ਦਾ ਐਸਐਚਓ ਜਿਹੜਾ ਆ, ਉਹਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਔਰ ਇਹ ਮੁਲਾਜ਼ਮ ਜਿਹੜੇ ਆ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਵੀ ਮਾਮਲਾ ਕਿੰਨਾ ਕ੍ਰਿਟੀਕਲ ਹੈਗਾ। ਔਰ ਇਹ ਗੱਲ ਜਿਹੜੀ ਆ, ਅਸੀਂ ਤਾਂ ਮੈਂ ਕੱਲ੍ਹ ਇਹ ਗੱਲ ਕਹਿ ਕੇ ਗਿਆ ਸੀ ਕਿ ਅਗਰ ਉਹਨਾਂ ਦੀ, ਕਿਉਂਕਿ ਉਹਨਾਂ ਨੂੰ ਸ਼ਰੇਆਮ ਪੁਲਿਸ ਨੇ ਛੱਡਿਆ ਹੋਇਆ, ਘੁੰਮਣ ਡਏ ਹੋ ਆ ਸ਼ਰੇਆਮ, ਤੇ ਉਹ ਉਹ ਸ਼ਰੇਆਮ ਘੁੰਮਦੇ, ਇਹਨੂੰ ਥ੍ਰੈਟ ਕਰ ਰਿਹਾ, ਕਦੀ ਇਹਦੇ 'ਚ ਟਰੈਕਟਰ ਮਾਰਨ ਦੀ ਕੋਸ਼ਿਸ਼ ਕਰਦੇ, ਕਦੀ ਗੱਡੀ ਮਾਰਨ ਦੀ ਕੋਸ਼ਿਸ਼ ਕਰਦੇ ਆ, ਤੇ ਉਹ ਬੰਦਿਆਂ ਨੂੰ ਪੁਲਿਸ ਜਿਹੜੀ ਆ ਉਹ ਖੁੱਲ੍ਹ ਦਿੱਤੀ ਹੋਈ ਆ। ਤਾਂ ਮੈਂ ਕੱਲ੍ਹ ਇਹ ਗੱਲ ਕਹਿ ਕੇ ਵੀ ਅਗਰ ਉਹਨਾਂ ਦੀ ਗ੍ਰਿਫਤਾਰੀ ਨਾ ਪਾਈ ਤਾਂ ਅਸੀਂ ਇੱਥੇ ਬਾਹਰ ਬੈਠਾਂਗੇ। ਅੱਜ ਅਸੀਂ ਇੱਥੇ ਬੈਠੇ ਆ। ਹੁਣ ਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਸਾਨੂੰ ਥੋੜਾ ਜਿਹਾ ਸਮਾਂ ਦਿਓ। ਅਸੀਂ ਠੀਕ ਆ, ਅਸੀਂ ਥੋੜਾ ਜਿਹਾ ਸਮਾਂ ਜ਼ਰੂਰ ਦਿੱਤਾ, ਲੇਕਿਨ ਅਗਰ ਜਲਦ ਹੀ ਉਹਨਾਂ ਲੋਕਾਂ ਨੂੰ ਜਿਹੜਾ ਸਲਾਖਾਂ ਪਿੱਛੇ ਨਾ ਸੁੱਟਿਆ ਤਾਂ ਅਸੀਂ ਜਿਹੜਾ ਉਹ ਗ੍ਰਿਫਤਾਰੀ।
ਜਰਨੈਲ ਜੀ, ਤੁਹਾਡੀ ਸਰਕਾਰ ਹੈ, ਕੀ ਤੁਹਾਨੂੰ ਧਰਨੇ ਤੇ ਬਹਿਣਾ ਪੈ ਗਿਆ, ਕੀ ਲੱਗਦਾ ਹੈ ਤੁਹਾਨੂੰ?
ਕਿ ਪੁਲਿਸ ਦੇ ਵਿੱਚ ਅੱਗੇ ਕਹਿੰਦੇ ਆਮ ਆਦਮੀ ਪਾਰਟੀ ਆਮ ਆਦਮੀ ਸੁਣਾਈ ਹੈ, ਤੇ ਤੁਹਾਡੀ ਤਾਂ ਆਪਣੀ ਸੁਣਾਈ ਨਹੀਂ ਹੋ ਰਹੀ ਹੈ, ਕੀ ਕਹੋਗੇ ਇਸ ਬਾਰੇ?
ਨਹੀਂ, ਮੈਂ ਇਹ ਨਹੀਂ, ਦੇਖੋ ਸੁਣਵਾਈ ਦੀ ਗੱਲ ਤਾਂ ਇਹ ਆ ਵੀ ਸਰਕਾਰ ਜਿਹੜੀ ਆ, ਮੈਂ ਹੁਣ ਉਹੀ ਦੱਸਣ ਲੱਗਾ ਨਾ, ਸਰਕਾਰ ਕਹਿ ਰਹੀ ਆ ਵੀ ਲੋਕਾਂ ਨੂੰ ਇਨਸਾਫ ਦਿਓ ਤੇ ਪੁਲਿਸ ਜਿਹੜੀ ਆ ਉਹ ਸਰਾਣੇ ਥੱਲੇ ਬਾਂਹ ਰੱਖ ਕੇ ਸੁੱਤੀ, ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਹੈ।
ਨਹੀਂ, ਤੁਹਾਨੂੰ ਧਰਨੇ ਤੇ ਕਿਉਂ ਬਹਿਣਾ ਪੈ ਗਿਆ?
ਪੁਲਿਸ ਕਿਹਦੀ ਹੈ?
ਮੈਂ ਕਹਿੰਦਾ ਜੀ ਪੁਲਿਸ ਆ ਫੇਰ ਹੁਣ ਤਾਂ ਹੀ ਅਸੀਂ ਪੁਲਿਸ ਦੇ ਖਿਲਾਫ, ਜੇ ਉਹ ਨਹੀਂ ਸਹੀ ਤਰੀਕੇ ਨਾਲ ਲੋਕਾਂ ਨਾਲ ਟਰੀਟ ਕਰ ਰਹੇ, ਲੋਕਾਂ ਨੂੰ ਇਨਸਾਫ ਨਹੀਂ ਦੇ ਰਹੇ, ਤਾਂ ਮੇਰੀ ਜ਼ਿੰਮੇਵਾਰੀ ਬਣਦੀ ਆ, ਇਹ ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਆ,
ਪੁਲਿਸ ਦੀ ਕਮਾਂਡ ਕਿਹਦੀ ਹੈ?
ਇਹ ਦੂਜੇ ਪਾਸੇ
ਸਰਕਾਰ ਦੀ ਬਦਨਾਮੀ ਕਰਵਾ ਰਹੇ ਆ।
ਤੁਹਾਨੂੰ ਲੱਗਦਾ ਤੁਹਾਨੂੰ ਤੁਹਾਨੂੰ ਲੱਗਦਾ ਕਿ ਸਰਕਾਰ ਦੀ ਇਹਦੇ ਚ ਲਾਪਰਵਾਹੀ ਹੈ ਇਹ?
ਨਹੀਂ, ਸਰਕਾਰ ਦੀ ਲਾਪਰਵਾਹੀ ਹੁੰਦੀ ਤਾਂ ਮੈਂ ਧਰਨੇ ਤੇ ਨਾ ਬੈਠਦਾ। ਜੇ ਮੈਂ ਧਰਨੇ ਤੇ ਬੈਠਾ,
ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਵਾਲ ਸੁਣਿਓ। ਤੁਹਾਨੂੰ ਲੱਗਦਾ ਸਰਕਾਰ ਦੀ ਲਾਪਰਵਾਹੀ ਹੈ? ਅਫਸਰ ਸਰਕਾਰ ਦੇ ਲੱਗੇ ਹੋਏ ਆ, ਤੁਹਾਡੀ ਸੁਣਾਈ ਬਿਲਕੁਲ ਨਹੀਂ।
ਮੈਂ ਮੈਂ ਕਿ ਮੈਂ ਤੁਸੀਂ ਮੇਰੀ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਸਰਕਾਰ ਇਹਨਾਂ ਨੂੰ ਕਹਿ ਰਹੀ ਆ ਲੋਕਾਂ ਨੂੰ ਇਨਸਾਫ ਦਿਓ।
ਤੁਹਾਨੂੰ ਨਹੀਂ ਲੱਗਾ ਕਿ ਸਰਕਾਰ ਦੀ ਨਲਾਇਕੀ ਹੈ?
ਜੇ ਇਨਸਾਫ ਨਹੀਂ ਦੇ ਰਿਹਾ, ਸਾਡੇ ਤੱਕ ਮਾਮਲਾ ਹੋਣਾ ਨਾ, ਅਸੀਂ ਲੋਕਾਂ ਦੇ ਨੁਮਾਇੰਦੇ ਆ।
ਜਰਨੈਲ ਜੀ,
ਜੇ ਸਾਨੂੰ, ਇੱਕ ਮਿੰਟ ਸੁਣਿਓ, ਜੇ ਸਾਨੂੰ ਲੋਕਾਂ ਨੇ ਆ ਕੇ ਦੱਸਿਆ ਤੇ ਇਹਨਾਂ ਨੇ ਨਹੀਂ ਸੁਣੀ, ਅਸੀਂ ਬਹਿ ਗਏ ਇੱਥੇ। ਹੁਣ ਹੁਣ ਇਹ ਨਹੀਂ ਸੁਣਨਗੇ ਤਾਂ ਫਿਰ ਅਗਲਾ ਕੰਮ ਕਰ ਲਾਂਗੇ।
ਤੁਸੀਂ ਇਹ ਜਿਹੜਾ ਕੋਈ ਧਰਨਾ ਲਾਇਆ ਲਾਉਣ ਦੀ ਜ਼ਰੂਰਤ ਪੈ ਗਈ, ਇਹ ਆਪਣੇ ਅਫਸਰਾਂ ਦੇ ਧਿਆਨ 'ਚ ਲੈਣਗੇ, ਉੱਚ ਅਧਿਕਾਰੀਆਂ ਦੇ, ਤੁਹਾਡੇ ਲੀਡਰਾਂ ਦੇ ਧਿਆਨ 'ਚ ਲਿਆਣਗੇ?
ਪਾਰਟੀ ਲੀਡਰ ਦੇ ਧਿਆਨ 'ਚ ਹੈ ਮਾਮਲਾ ਸਾਰਾ ਇਹ?
ਨਹੀਂ, ਇਹ ਇਹ ਲਿਆਣਗੇ?
ਨਹੀਂ ਨਹੀਂ, ਤੁਸੀਂ
ਨਹੀਂ, ਤੁਸੀਂ ਲਿਆਉਂਗੇ?
ਨਹੀਂ, ਮੈਂ ਲਿਆਉਂਗਾ ਜੀ।
ਤੁਸੀਂ ਲਿਆਇਆ ਇਹ?
ਮੈਂ ਪਾਰਟੀ ਹਾਈ ਕਮਾਂਡ ਨੂੰ ਦੱਸੂਗਾ ਕਿ ਆ ਆ ਜਿਹੜੇ ਅਫਸਰ ਹੈਗੇ ਆ, ਆ ਜਿਹੜੇ ਥਾਣਿਆਂ ਦੇ ਐਸਐਚਓ ਲੱਗੇ ਹੋ ਆ, ਇਹ ਕਿੰਨੇ ਕੁ ਸੰਜੀਦਾ ਹੈਗੇ ਆ, ਮੈਂ ਦੱਸੂਗਾ।